ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਵੀ ਜਿਹੜੇ ਅੰਮ੍ਰਿਤਪਾਲ ਦੇ ਪਿੱਛੇ ਲੱਗਣ ਵਾਲੀਆਂ ਭੇਡਾਂ ਨੇ, ਉਹਨਾਂ ਭੇਡਾਂ ਦੇ ਮੈਸੇਜ ਆਉਂਦੇ ਆ ਕਿ ਤੁਸੀਂ ਸਾਡੇ ਭਾਈ ਸਾਹਿਬ ਨੂੰ, ਆਉਣ ਵਾਲੇ ਮੁੱਖ ਮੰਤਰੀ ਨੂੰ ਤੁਸੀਂ ਮੂਤਪਾਲ ਨਾ ਕਿਹਾ ਕਰੋ, ਐਦਾਂ ਕਹਿੰਦੇ ਆ। ਅੱਛਾ, ਮੈਂ ਕਿਹਾ ਕਰਾਂ ਵੀ ਸਤਿਕਾਰਯੋਗ ਅੰਮ੍ਰਿਤਪਾਲ ਸਿੰਘ ਜੀ, ਪੰਜਾਬ ਦੇ ਆਉਣ ਵਾਲੇ ਮੁੱਖ ਮੰਤਰੀ, ਇਦਾਂ ਕਿਹਾ ਕਰਾਂ। ਤੁਹਾਡਾ ਮਤਲਬ ਇਹ ਹੈ ਨਾ, ਇਹ ਮਤਲਬ ਕਿ ਇਹ ਕਿਹਾ ਕਰਾਂ, ਤੁਹਾਨੂੰ ਇਦਾਂ ਲੱਗਦਾ। ਮੇਰੇ ਕੋਲ ਜੁੱਤੀ ਨਾ ਧੌੜੀ ਦੀ ਹੈ, ਬਹੁਤ ਪੁਰਾਣੀ ਰੱਖੀ ਹੋਈ, ਜੇ ਕਿਤੇ ਮਿਲ ਜੇ ਨਾ, ਬਹੁਤ ਵਧੀਆ ਤਰੀਕੇ ਨਾਲ ਫੇਰੂੰ ਜੁੱਤੀ ਉਹ, ਜਿਹੜਾ ਵੀ ਮਿਲ ਗਿਆ। ਉਹਦਾ ਕਾਰਨ ਹੈ, ਕੱਲ੍ਹ ਇੱਕ ਵਕੀਲ ਮੈਸੇਜ ਕਰਕੇ ਕਹਿੰਦਾ, ਗਿਆਨੀ ਜੀ ਆਹ ਗੱਲ ਐਦਾਂ ਬੋਲਿਓ। ਮੈਂ ਕਿਹਾ ਜੀ ਮੈਂ ਕਿਉਂ ਬੋਲਾਂ? ਤੁਸੀਂ ਰੋਜ਼ ਹਾਈ ਕੋਰਟ ਵਿੱਚ ਜਾਂਦੇ ਹੋ, ਤੁਹਾਡੇ ਚੈਂਬਰ ਬਣੇ ਨੇ, ਤੁਹਾਨੂੰ ਕਾਇਦਾ ਕਾਨੂੰਨ ਦਾ ਪਤਾ ਹੈ, ਤੁਸੀਂ ਕਿਉਂ ਨਹੀਂ ਕਹਿੰਦੇ? ਕਹਿੰਦੇ ਜੀ ਤੁਸੀਂ ਜਿਹੜੀ ਗੱਲ ਕਹਿੰਦੇ ਹੋ ਉਹ ਸਵਾਦ ਲੈ ਕੇ ਕਹਿੰਦੇ ਹੋ, ਲੋਕ ਸਵਾਦ ਨਾਲ ਸੁਣਦੇ ਆ। ਅੱਛਾ, ਮੈਂ ਕਿਹਾ ਬੋਲੋ ਕੀ ਕਹਿਣਾ? ਕਹਿੰਦੇ ਇਹ ਦੱਸ ਦਿਓ ਵੀ ਜਿਹੜਾ ਅੰਮ੍ਰਿਤਪਾਲ ਤੇ ਕੇਸ ਹੈਗਾ ਉਹ ਕੇਸ ਕੀ ਹੈ? ਮੈਂ ਕਿਹਾ ਤੁਹਾਨੂੰ ਜ਼ਿਆਦਾ ਪਤਾ ਹੈ। ਹੁਣ ਮਤਲਬ ਕੀ ਹੈ, ਵਕੀਲ ਕਿਉਂ ਡਰਦੇ ਆ? ਕਿਉਂਕਿ ਅੰਮ੍ਰਿਤਪਾਲ ਨੇ ਇਹ ਕਿਹਾ ਸੀ ਕਿ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ। ਹੁਣ ਵਕੀਲਾਂ ਨੇ ਕੇਸ ਲੜਿਆ, ਵਕੀਲਾਂ ਤੇ ਇਹ ਗੱਲ ਉਲਟ ਪੈਂਦੀ ਹੈ ਵੀ ਜਿਹੜਾ ਬੰਦਾ ਸੰਵਿਧਾਨ ਨੂੰ ਨਹੀਂ ਮੰਨਦਾ, ਤੁਸੀਂ ਉਹਦਾ ਕੇਸ ਕਿਵੇਂ ਲੜ ਰਹੇ ਹੋ? ਹੁਣ ਮੈਂ ਗੱਲ ਇੱਕ ਵਾਰੀ ਥੋੜ੍ਹੀ ਕਹੀ ਹੈ, ਮੈਂ ਤਾਂ ਬਹੁਤ ਵਾਰੀ ਕਹਿਤੀ, ਦੁਬਾਰਾ ਕਹਿ ਦਿੰਦਾ, ਸੁਣ ਲਿਓ ਸਾਰੇ। ਆ ਜਿਹੜੀਆਂ ਕਤੀੜਾਂ ਮੈਨੂੰ ਕਹਿੰਦੀਆਂ ਨੇ ਕਿ ਅੰਮ੍ਰਿਤਪਾਲ ਨੂੰ ਮੂਤਪਾਲ ਨਾ ਕਿਹਾ ਕਰ। ਹੁਣ ਅੰਮ੍ਰਿਤਪਾਲ ਦਾ ਜਿਹੜਾ ਕੇਸ ਹੈ ਉਹ ਕਾਹਦਾ ਕੇਸ ਹੈ? ਉਹਨੇ ਖਾਲਿਸਤਾਨ ਦੀ ਗੱਲ ਕੀਤੀ ਸੀ ਤਾਂ ਕੇਸ ਪਿਆ ਉੱਤੇ? ਉਹਨੇ ਕੋਈ ਕੌਮੀ ਮਸਲਾ ਉਠਾਇਆ ਸੀ ਤਾਂ ਕੇਸ ਪਿਆ ਉੱਤੇ? ਕੋਈ ਨਸ਼ੇ ਛਡਾਉਣ ਵਾਸਤੇ ਉਹਨੇ ਕੋਈ ਕਤਲ ਕਰਤਾ ਸੀ ਤਾਂ ਕੇਸ ਪਿਆ ਉੱਤੇ? ਨਾ, ਉਹਤੇ ਕੇਸ ਪਿਆ ਜਨਾਨੀਬਾਜ਼ੀ ਦਾ। ਇਹਦਾ ਗੁਰੂ ਕੌਣ ਹੈ ਜਿਹਨੂੰ ਹੁਣ ਗੁਰੂ ਮੰਨਣ ਨੂੰ ਤਿਆਰ ਨੇ? ਗੁਰੂ ਇਹਦਾ ਦੀਪ ਸਿੱਧੂ ਹੀ ਹੈ। ਤੇ ਉਹਨੇ ਕਿਹਨੂੰ ਗੁਰੂ ਮੰਨਿਆ ਸੀ? ਭਿੰਡਰਾਂ ਵਾਲੇ ਨੂੰ। ਭਿੰਡਰਾਂ ਵਾਲਿਆਂ ਦੀ ਮੌਜੂਦਗੀ ਵਿੱਚ ਅਕਾਲ ਤਖਤ ਸਾਹਿਬ ਤੇ ਬਲਾਤਕਾਰ ਹੋਏ ਨੇ, ਇਹ ਸ਼ਰੇਆਮ ਪਤਾ ਹੈ। ਉਹ ਜਿਹੜੀ ਬਲਜੀਤ ਕੌਰ ਨੂੰ ਸ਼ਰੇਆਮ ਵੱਢਿਆ ਸੀ ਇਹਨਾਂ ਨੇ, ਉਹਦੀ ਛਾਤੀ ਤੱਕ ਇਹਨਾਂ ਨੇ ਹਰਾਮਖੋਰਾਂ ਨੇ ਵੱਢੀ ਹੈ ਕਿਰਪਾਨਾਂ ਦੇ ਨਾਲ। ਪ੍ਰਾਈਵੇਟ ਅੰਗ ਤੇ ਇਹਨਾਂ ਨੇ ਹਰਾਮਖੋਰਾਂ ਨੇ ਪੈਟਰੋਲ ਵੀ ਪਾਇਆ ਸੀ ਉੱਥੇ। ਇਹ ਆਪ ਕਥਾ ਕਰਦੇ ਜਿਹੜੇ ਧੂਤੇ ਨੇ ਨਾ ਟਕਸਾਲੀ, ਉਹ ਕਹਿੰਦੇ ਆ ਇੱਕ ਔਰਤ ਦੇ ਨਾਲ ਇਹ ਸਲੂਕ ਕੀਤਾ ਸੀ ਇਹਨਾਂ ਨੇ, ਜਿਹੜੇ ਕਹਿੰਦੇ ਅਸੀਂ ਸਿੱਖ ਹਾਂ, ਅਸੀਂ ਯੋਧੇ ਹਾਂ। ਤੇ ਜਿਹੜੇ ਸਾਡੇ ਗੁਰੂ ਸਾਹਿਬਾਨ ਨੇ ਬਚਨ ਕੀਤੇ ਨੇ, ਕਹਿੰਦੇ ਔਰਤ ਤੇ ਨਿਹੱਥੇ ਤੇ ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ। ਤੇ ਇਹਨਾਂ ਹਰਾਮਖੋਰਾਂ ਨੇ ਸ਼ਰੇਆਮ ਉਹ ਔਰਤ ਨੂੰ ਅਕਾਲ ਸਾਹਿਬ ਤਖਤ ਦੇ ਸਾਹਮਣੇ ਵੱਢਿਆ ਉੱਥੇ। ਆਹ ਕਰਤੂਤ ਹੈ। ਤੇ ਉਹਨੇ ਸੱਚਾਈ ਕੀ ਪੇਸ਼ ਕੀਤੀ ਸੀ? ਉਹ ਕਹਿੰਦੇ ਜਿਹੜਾ ਤੁਹਾਡਾ ਸੋਢੀ ਸੀ ਨਾ, ਸੱਜੀ ਬਾਂਹ ਜਿਹਨੂੰ ਭਿੰਡਰਾਂ ਵਾਲੇ ਕਹਿੰਦੇ ਸੀ, ਸੁਰਿੰਦਰ ਸੋਢੀ, ਕਹਿੰਦੇ ਉਹਨੇ ਮੇਰੀ ਇੱਜ਼ਤ ਲੁੱਟੀ ਹੈ। ਬਲਜੀਤ ਕੌਰ ਨੇ ਇਹ ਇਲਜ਼ਾਮ ਲਾਏ ਸੀ। ਭਿੰਡਰਾਂ ਵਾਲੇ ਨੇ ਨਾ ਇੱਕ ਵਾਰੀ ਵੀ ਸੋਚਿਆ ਨਹੀਂ ਵੀ ਮੈਂ ਇਹਦੀ ਇਨਕੁਆਇਰੀ ਕਰਾਵਾਂ ਵੀ ਸੱਚ ਹੈ ਕਿ ਝੂਠ ਹੈ। ਤੇ ਇਦਾਂ ਹੀ ਜਿਹੜਾ ਇਹ ਮੂਤਪਾਲ ਹੈ, ਜਿਹੜੇ ਮੁੰਡੇ ਨੂੰ ਕੁੱਟਿਆ ਸੀ ਬਰਿੰਦਰ ਨੂੰ, ਮੈਂ ਇੱਕ ਵਾਰੀ ਥੋੜੀ ਕਿਹਾ, ਸਾਰੇ ਕਹੀ ਜਾਂਦੇ ਆ। ਉਹ ਇਹਨਾਂ ਨੂੰ ਕਹਿੰਦਾ ਵੀ ਤੁਹਾਡਾ ਜਿਹੜਾ ਗਨਮੈਨ ਹੈ ਵੀ ਉਹ ਆਹ ਕੁੜੀ ਨੂੰ ਤੰਗ ਕਰਦਾ ਹੈ। ਉਹਨੂੰ ਕੁੱਟਿਆ, ਪਰਚਾ ਪੈ ਗਿਆ। ਉਹ ਪਰਚਾ ਰੱਦ ਕਰਾਉਣ ਵਾਸਤੇ ਇਹਨਾਂ ਨੇ ਥਾਣੇ ਤੇ ਹਮਲਾ ਕੀਤਾ ਸੀ। ਆਹ ਤਾਂ ਕੇਸ ਹੈ ਇਹਨਾਂ ਦਾ। ਹੁਣ ਇਹਨੂੰ ਮੂਤਪਾਲ ਨਾ ਕਵਾਂ, ਹੋਰ ਕੀ ਕਵਾਂ? ਕਹਿੰਦੇ ਜੀ ਆਉਣ ਵਾਲਾ ਮੁੱਖ ਮੰਤਰੀ ਹੈ। ਮੁੱਖ ਮੰਤਰੀ ਖਡੂਰ ਸਾਹਿਬ ਦੇ ਲੋਕ ਬਣਾਉਣਗੇ? 117 ਹਲਕੇ ਨੇ, ਘੱਟੋ ਘੱਟ 70 ਸੀਟਾਂ ਚਾਹੀਦੀਆਂ ਨੇ, ਲੈ ਸਕਦੇ ਹੋ? ਖਡੂਰ ਸਾਹਿਬ ਵਾਲੇ ਵੀ ਜੁੱਤੀ ਫੇਰਨਗੇ, ਇੱਕ ਵਾਰੀ ਜਾ ਕੇ ਦੇਖੋ ਉੱਥੇ। ਉਹ ਫਰੀਦਕੋਟ ਵਾਲੇ ਅਮਲੀ ਦੇ ਛਿੱਤਰ ਪੈ ਰਹੇ ਨੇ। ਹੁਣ ਸ਼ਰੇਆਮ ਕਹਿੰਦਾ ਪੁਲਿਸ ਮੇਰੇ ਤੇ, ਸਰਕਾਰ ਮੇਰੇ ਤੇ NDPS ਦਾ ਪਰਚਾ ਪਾ ਸਕਦੀ ਹੈ। ਪਾਊ ਨਹੀਂ ਪਰਚਾ, ਜੇ ਤੂੰ ਖਾਨਾ ਹੈ, ਵੇਚਦਾ ਵੀ ਹੋਵੇਗਾ। ਇਹ ਉਹ ਕਰਤੂਤਾਂ ਨੇ ਅੰਮ੍ਰਿਤਪਾਲ ਦੀਆਂ ਨੇ। ਜਦੋਂ ਅੰਮ੍ਰਿਤਪਾਲ ਦੀ ਮਾਂ ਦੇ ਨਾਲ ਇਹਦਾ ਮੁੰਡਾ ਭਰਾ ਹੁੰਦਾ ਨਾ ਹੈਪੀ, ਉਹ ਨਾਲ ਹੁੰਦੀ ਹੈ, ਉਹਦੀ ਬਾਂਹ ਫੜੀ ਹੁੰਦੀ ਹੈ ਵੀ ਕਿਤੇ ਇਹ ਕੈਮਰੇ ਵਿੱਚ ਨਾ ਆ ਜਾਏ, ਕਿਤੇ ਅੱਖ ਖੜੀ। ਅੱਖ ਕਿਹਦੀ ਖੜੀ ਹੁੰਦੀ? ਜਿਹਦੀ ਸਮੈਕ ਪੀਤੀ ਹੋਵੇ, ਜਿਹਦੀ ਫੀਮ ਖਾਧੀ ਹੋਵੇ, ਤੇ ਇੱਥੇ ਮੂੰਹ ਦੇ ਵਿੱਚ ਕੂਲ ਅਪ ਕੀ ਉਹ ਜਿਵੇਂ ਬੋਤੇ ਵਾਂਗੂ ਬੁੱਲ ਲਪਕਦਾ ਹੁੰਦਾ, ਉਹ ਲੱਗੀ ਹੁੰਦੀ ਹੈ। ਤੇ ਇਹ ਕਹਿੰਦੇ ਸਾਡੇ ਅੰਮ੍ਰਿਤਪਾਲ ਨੂੰ ਤੁਸੀਂ ਮੂਤਪਾਲ ਨਾ ਕਿਹਾ ਕਰੋ।
ਤੁਸੀਂ ਕਹਿੰਦੇ ਮੂਤਪਾਲ ਨਾ ਕਿਹਾ ਕਰੋ, ਅਸੀਂ ਛਿੱਤਰ ਫੇਰਾਂਗੇ ਫੜ ਕੇ ਜੇ ਸਾਹਮਣੇ ਮਿਲ ਜੇ ਤਾਂ ਸਾਨੂੰ। ਕਹੋ ਨਾ ਮੂਤਪਾਲ ਇਹਨੂੰ। ਸਿਰੇ ਦੀ ਗੰਦਗੀ ਅਸੀਂ ਕੌਮ ਦੇ ਸਿਰ ਤੇ ਬਹਾ ਲਈਏ। ਫੋਨ ਕਰਕੇ, ਭਾਈ ਸਾਹਿਬ ਜੀ, ਗਿਆਨੀ ਬੂਟਾ ਸਿੰਘ ਬੋਲਦੇ ਹੋ? ਹਾਂਜੀ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ, ਤੁਹਾਡੇ ਪਰਿਵਾਰ ਤੇ ਗੁਰੂ ਸਾਹਿਬ ਕਿਰਪਾ ਰੱਖਣ। ਤੁਹਾਡੇ ਕਹਿਣ ਤੇ ਕਿਰਪਾ ਰੱਖਣਗੇ ਮੇਰੇ ਪਰਿਵਾਰ ਤੇ? ਤੁਸੀਂ ਆਪਣੇ ਪਰਿਵਾਰ ਤੇ ਕਿਰਪਾ ਕਰ ਲਓ ਨਾ, ਸਾਡੇ ਪਰਿਵਾਰ ਤੇ ਖੈਰ ਆ। ਉਹ ਤੋਂ ਬਾਅਦ ਹਰਾਮਖੋਰ, ਜਦੋਂ ਮੈਂ ਗੱਲ ਨਹੀਂ ਮੰਨਦਾ, ਫਿਰ ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਆਹ ਕਰਤੂਤ ਹੈ ਇਹਨਾਂ ਦੀ। ਹਲੇ ਕਹਿੰਦੇ ਸਾਡੇ ਭਾਈ ਸਾਹਿਬ ਨੂੰ ਤੁਸੀਂ ਅੰਮ੍ਰਿਤਪਾਲ ਨੂੰ ਮੂਤਪਾਲ ਨਾ ਕਹੋ। ਜਿਹੋ ਜਿਹਾ ਤੁਹਾਡਾ ਮੂਤਪਾਲ ਹੈ, ਉਹੋ ਜਿਹੇ ਤੁਸੀਂ ਹੋ। ਦੇਖੋ ਕਿੰਨੇ ਪਿਆਰ ਨਾਲ ਫਤਿਹ ਬੁਲਾਉਣਗੇ। ਕਿਰਪਾ ਜੀ ਵਾਹਿਗੁਰੂ ਦੀ। ਤੇ ਇਸੇ ਜ਼ਬਾਨ ਨਾਲ ਤੜਕੇ ਉੱਠ ਕੇ ਕਹਿੰਦੇ ਸੀ ਪਾਠ ਕਰਦੇ ਹਾਂ। ਇਸੇ ਜ਼ਬਾਨ ਨਾਲ ਫਿਰ ਚੌਂਕੜਾ ਮਾਰ ਕੇ ਵਾਹਿਗੁਰੂ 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 ਵਾਹਿਗੁਰੂ। ਤੁਹਾਡੇ ਨਾਲ ਤਾਂ ਕੁੱਤਾ ਵੀ ਲੈ ਚ ਬੋਲਦਾ। ਸਾਡੇ ਡੈਵਲ ਰੱਖਿਆ ਸੀ, ਉਹ ਭੌਂਕਦਾ ਵੀ ਇੰਨਾ ਪਿਆਰ ਨਾਲ ਸੀ। ਠੀਕ ਹੈ, ਤੁਹਾਨੂੰ ਤਾਂ ਵਾਹਿਗੁਰੂ ਸ਼ਬਦ ਵੀ ਨਹੀਂ ਬੋਲਣਾ ਆਉਂਦਾ। ਕਹੋ ਨਾ ਜੀ ਸਾਡੇ ਅੰਮ੍ਰਿਤਪਾਲ ਨੂੰ, ਉਹ ਮੂਤਪਾਲ ਸੀ, ਤੁਸੀਂ ਵੀ ਮੂਤਪਾਲ ਹੋ। ਹੋਰ ਤੁਹਾਨੂੰ ਕੀ ਕਹੀਏ ਦੱਸੋ? ਜੇ ਧੌਣ ਵਿੱਚ ਕਿੱਲਾ ਹੋਇਆ ਤਾਂ ਜਿਹੜਾ ਕੇਸ ਉਹਦੇ ਤੇ ਪਾਇਆ ਹੋਇਆ ਨਾ ਪੁਲਿਸ ਨੇ, ਉਹਦੇ ਬਾਰੇ ਦੱਸਿਓ, ਕਰਤੂਤ ਦੱਸਿਓ ਵੀ ਸਾਡੇ ਭਾਈ ਸਾਹਿਬ ਮੂਤਪਾਲ ਨਾ ਇੱਕ ਕੁੜੀ ਨੂੰ ਛੇੜਦੇ ਸੀ ਤੇ ਉਹਦੇ ਕਰਕੇ ਪਰਚਾ ਪੈ ਗਿਆ। ਸਾਡੇ ਭਾਈ ਸਾਹਿਬ ਮੂਤਪਾਲ ਦੀਆਂ ਆਡੀਓ ਵੀ ਵਾਇਰਲ ਹੋਈਆਂ ਹੋਈਆਂ। ਆਹ ਕੈਨੇਡਾ ਦੀ ਕੁੜੀ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਇੰਗਲੈਂਡ ਦੀ ਕੁੜੀ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਮੰਮੀ ਮੇਰੀ ਮੰਨਦੀ ਨਹੀਂ। ਮੰਮੀ ਚਾਹੁੰਦੀ ਹੋਣੀ ਹੈ ਵੀ ਕੋਈ ਇੱਥੋਂ ਫਸਾਈਏ, ਵੱਡੀ ਸਾਮੀ 20 ਕਿੱਲਿਆਂ ਵਾਲੀ। ਆਹ ਕਰਤੂਤਾਂ ਤੁਹਾਡੇ ਮੂਤਪਾਲ ਦੀਆਂ। ਜੇ ਹੋਰ ਸੁਣਨਾ ਹੋਇਆ ਤੇ ਕੱਲ ਨੂੰ ਇੱਕ ਦੋ ਧਮਕੀਆਂ ਹੋਰ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।